ਦਸ ਦਿਨ ਪਹਿਲਾਂ ਸਗਾਈ ਹੋਈ ਸੀ, ਘਰ ਦੇ ਵਿੱਚ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਪਰ ਪਾਇਲਟ ਸਿਧਾਰਥ ਆਪਣੀ ਜਾਨ ਜਿਹੜੀ ਆ ਉਹ ਗਵਾ ਚੁੱਕੇ ਨੇ ਕਈਆਂ ਦੀ ਜਾਨ ਬਚਾਉਣ ਦੇ ਚੱਕਰ 'ਚ। ਮੰਗੇਤਰ ਆਖ ਰਹੀ ਹੈ ਕਿ ਬੇਬੀ, ਤੂੰ ਮੈਨੂੰ ਲੈਣ ਕਿਉਂ ਨਹੀਂ ਆਇਆ? ਤੂੰ ਤਾਂ ਮੈਨੂੰ ਕਿਹਾ ਸੀ ਕਿ ਮੈਂ ਤੈਨੂੰ ਨਾਲ ਲੈ ਕੇ ਜਾਵਾਂਗਾ।
ਬੇਬੀ, ਤੂੰ ਆਇਆ ਨਹੀਂ ਮੈਨੂੰ ਲੈਣ। ਤੂੰ ਬੋਲ ਕੇ ਗਿਆ, ਮੈਂ ਆਉਂਗਾ ਦੇਖੋ ਲੈਣ।
ਸਿਧਾਰਥ ਨੇ ਕਈਆਂ ਦੀ ਜ਼ਿੰਦਗੀ ਬਚਾ ਕੇ ਆਪਣੀ ਜਾਨ ਦੇ ਦਿੱਤੀ ਹੈ। ਇਸ ਸ਼ਹੀਦ ਨੂੰ ਪੂਰੀ ਦੁਨੀਆ ਇਸ ਸਮੇਂ ਸ਼ਰਧਾਂਜਲੀ ਦੇ ਰਹੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਸਿਧਾਰਥ ਜੋ ਪਾਇਲਟ ਸੀ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਤੇ ਉਸ ਸੰਸਕਾਰ ਦੇ ਵਿੱਚ ਪੂਰੀ ਦੁਨੀਆ ਦੀ ਅੱਖਾਂ ਨਮ ਹੋ ਗਈਆਂ ਨੇ, ਕਿਉਂਕਿ ਸਿਧਾਰਥ ਦਾ ਤਕਰੀਬਨ ਦਸ ਦਿਨ ਪਹਿਲਾਂ ਸਗਾਈ ਹੋਈ ਸੀ। ਦੋ ਨਵੰਬਰ ਨੂੰ ਵਿਆਹ ਦੀ ਡੇਟ ਫਾਈਨਲ ਹੋਈ ਸੀ ਅਤੇ ਤੇਈ ਅਪ੍ਰੈਲ ਜੋ ਹੈ, ਤੇਈ ਮਾਰਚ ਨੂੰ ਜਦੋਂ ਉਹਨਾਂ ਦੀ ਸਗਾਈ ਹੋਈ, ਉਸ ਤੋਂ ਬਾਅਦ ਉਹ ਇਕੱਤੀ ਮਾਰਚ ਨੂੰ ਆਪਣੇ ਕੰਮ ਤੇ ਪਰਤ ਗਏ ਅਤੇ ਕਿਹਾ ਕਿ ਵਿਆਹ ਦੀਆਂ ਤਿਆਰੀਆਂ ਕਰੋ, ਹੁਣ ਮੈਂ ਵਿਆਹ ਤੇ ਆਵਾਂਗਾ। ਲੜਕੀ ਵੀ ਉਡੀਕ ਰਹੀ ਸੀ, ਸਾਰੇ ਘਰ ਦੇ ਵਿੱਚ ਵਿਆਹ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਪਰ ਦੋ ਅਪ੍ਰੈਲ ਨੂੰ ਜਿਹੜਾ ਹੈ ਉਹ ਪਲੇਨ ਜਿਹੜਾ ਉਹਨਾਂ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ, ਜਿਸ ਕਾਰਨ ਸਿਧਾਰਥ ਨੇ ਆਪਣੇ ਕੋ ਪਾਇਲਟ ਨੂੰ ਕਿਹਾ ਕਿ ਤੂੰ ਉੱਤਰ ਜਾ, ਕਿਉਂਕਿ ਮੈਂ ਇਸ ਜਹਾਜ਼ ਨੂੰ ਜੋ ਹੈ ਕਿਸੇ ਸੇਫ ਥਾਂ ਤੇ ਲੈ ਕੇ ਜਾਵਾਂਗਾ। ਉਹਨਾਂ ਨੇ ਕਈ ਜ਼ਿੰਦਗੀਆਂ ਬਚਾਈਆਂ, ਕਿਉਂਕਿ ਜੇਕਰ ਕਿਸੇ ਰਿਹਾਇਸ਼ੀ ਇਲਾਕੇ ਦੇ ਵਿੱਚ ਜਾਂ ਕਿਸੇ ਇਸ ਤਰੀਕੇ ਦੇ ਨਾਲ ਜੋ ਪਾਇਲਟ ਜੋ ਹੈ ਪਲੇਨ ਜੇ ਕ੍ਰੈਸ਼ ਹੋ ਜਾਂਦਾ ਤੇ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਸੀ ਜਾਣੀਆਂ ਸੀ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ, ਸਾਰਿਆਂ ਦੀ ਜ਼ਿੰਦਗੀ ਬਚਾ ਲਈ। ਸਾਰਿਆਂ ਨੂੰ ਕਿਹਾ ਕਿ ਤੁਸੀਂ ਜੋ ਹੈ ਉੱਤਰ ਜਾਓ ਪੈਰਾਸ਼ੂਟ ਲੈ ਕੇ, ਜਿਹੜਾ ਹੈ ਬਹੁਤਿਆਂ ਦੀ ਜ਼ਿੰਦਗੀ ਜਿਹੜੀ ਉਹਨਾਂ ਨੇ ਬਚਾ ਦਿੱਤੀ, ਪਰ ਖੁਦ ਜੋ ਹੈ ਉਸ ਜਹਾਜ਼ ਨੂੰ ਸੇਫ ਥਾਂ ਤੇ ਲੈ ਕੇ ਗਏ ਅਤੇ ਜਿਸ ਤੋਂ ਬਾਅਦ ਪਲੇਨ ਜਿਹੜਾ ਹੈ ਉਹ ਕ੍ਰੈਸ਼ ਹੋ ਗਿਆ, ਜਿਸ ਦੇ ਵਿੱਚ ਸਿਧਾਰਥ ਦੀ ਮੌਤ ਹੋ ਗਈ ਹੈ। ਉਹਨਾਂ ਦੀ ਮੌਤ ਨਹੀਂ ਬਲਕਿ ਉਹ ਇੱਕ ਸ਼ਹੀਦ ਮੰਨੇ ਗਏ ਅਤੇ ਸ਼ਹੀਦ ਨੂੰ ਪੂਰੀ ਦੁਨੀਆ ਇਸ ਸਮੇਂ ਸ਼ਰਧਾਂਜਲੀ ਦੇ ਰਹੀ ਹੈ। ਪਰ ਇਸ ਮੌਕੇ ਤੇ ਸਭ ਦੀਆਂ ਨਜ਼ਰਾਂ ਉਹਨਾਂ ਦੀ ਮੰਗੇਤਰ ਤੇ ਰਹੀ। ਮੰਗੇਤਰ ਜੋ ਉਹਨਾਂ ਨੂੰ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੀ ਸੀ ਕਿ ਬੇਬੀ, ਤੂੰ ਮੈਨੂੰ ਲੈਣ ਕਿਉਂ ਨਹੀਂ ਆਇਆ? ਤੂੰ ਤਾਂ ਮੈਨੂੰ ਕਿਹਾ ਸੀ ਕਿ ਮੈਂ ਤੈਨੂੰ ਲੈਣ ਆਵਾਂਗਾ, ਤੂੰ ਮੈਨੂੰ ਕਿਉਂ ਨਹੀਂ ਲੈਣ ਆਇਆ? ਉਸ ਦੀਆਂ ਨਮ ਅੱਖਾਂ ਵੇਖ ਕੇ ਪੂਰੀ ਦੁਨੀਆ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਉਹ ਲੜਕੀ ਜੋ ਇੰਤਜ਼ਾਰ ਕਰ ਰਹੀ ਸੀ, ਜੋ ਆਪਣੇ ਵਿਆਹ ਦੀਆਂ ਤਿਆਰੀਆਂ ਕਰ ਰਹੀ ਸੀ, ਅੱਜ ਉਹ ਆਪਣੇ ਮੰਗੇਤਰ ਨੂੰ ਅੰਤਿਮ ਵਿਦਾਈ ਦੇ ਰਹੀ ਹੈ। ਸੋ ਉਸ ਲੜਕੀ ਨੂੰ ਹਰ ਕੋਈ ਹੌਸਲਾ ਅਫਜ਼ਾਈ ਕਰ ਰਿਹਾ, ਹਰ ਕੋਈ ਹੌਸਲਾ ਦੇ ਰਿਹਾ ਹੈ ਤੇ ਲੜਕੀ ਨੂੰ ਕਹਿ ਰਿਹਾ ਹੈ ਕਿ ਹੌਸਲਾ ਬਣਾ ਕੇ ਰੱਖੇ। ਸੋ ਸਿਧਾਰਥ ਨੂੰ ਤੁਸੀਂ ਵੀ ਸ਼ਰਧਾਂਜਲੀ ਦਿਵੋ, ਇਸ ਪਰਿਵਾਰ ਦਾ ਹੌਸਲਾ ਵਧਾਓ।